ਲੈ
ਫੇਰ ਤਾਂ ਯੇ ਯੇ ਚੁੱਪ ਤੂੰ ਹਿੰਦੀ Song ਨਾ ਲਾ।
ਐ ਹੁਣ ਕਾ ਹੁਣ ਕਾ ਦੇਖਿਆ ਗਿਆ ਨਾ ਤੇ।
ਹਟ ਜਾ ਗੋਪੀ ਆ ਗੋਪੀ ਮੇਰੀਆਂ ਬਾਹਾਂ ਦੁਖਦੀਆਂ ਪਾਪ
ਹੈਲੋ ਸੇ ਜੋ ਸੇ ਯੇ ਜੋ ਜੋ ਸੇ ਹੋਏ ਹੋਏ ਫੇਰ ਏਦਾਂ ਵੀ ਕਰਨੇ ਫੇਰ ਏਦਾਂ ਹੱਥ ਰੱਖ। ਇਹ ਹੁਣ ਲਾਉਣ ਲਹਾਉਣ ਦਾ ਤੁਹਾਨੂੰ ਜ਼ਿਆਦਾ ਪਤਾ ਸਾਨੂੰ ਐਕਸਪੀਰੀਅੰਸ ਘੱਟ ਆ ਮਾਸੀ। ਤੈਨੂੰ ਸਿੱਧੀ ਗੱਲ ਦੱਸਾਂ।
ਆਰਾਮ ਦਾ ਕੋਲ
ਆ ਮੰਨੂ ਨੀ ਮੇਰਾ ਮੰਨੂ ਨੀ ਮੇਰਾ ਨਾਨੂ।
ਪੂਰਾ ਹੀ ਆ।
ਮੇਰੀ ਜਾਨ ਹਾਏ ਹਾਏ ਨੀ ਚਾਚਾ ਇਹ ਤਾਂ ਕਹਿੰਦਾ ਆ ਵੀ ਜਾਨੀ ਉੱਥੋਂ ਆਈਆਂ ਕਰਕੇ।
ਮਾਰੋ ਬੁੱਧੀ ਦਾ ਆਹੋ
ਲੈ
ਲੈ ਮੰਨੇ ਮੰਨੀ ਏਦਾਂ ਨਾ ਵੇ ਕਰਿਆ ਕਰੋ ਆਹ ਕੰਮ ਤੁਹਾਡਾ ਖਰਾਬ ਆ।
ਲੈ ਲੈ ਛੱਡ ਕੇ ਕੌਣ ਗਿਆ ਤੁਹਾਨੂੰ?
ਨਹੀਂ ਛੱਡ ਕੇ ਬਲਜੀਤ ਗਿਆ।
ਤਾਂ ਗੱਡੀ ਚ ਆਈਆਂ।
ਹਾਂ ਅੱਛਾ।
ਗੱਡੀ 'ਚ ਆਈਆਂ ਸੀ ਐਰ
ਹਾਂ
ਤੁਹਾਡੇ ਕੋਲ ਗੱਡੀ ਹੈਗੀ ਆ?
ਗਏ ਮੀ ਹੈਗੀ ਆ
ਆਹੋ ਸਾਡੇ ਹੈਗੀ ਆ ਅਸੀਂ ਜੈਲਦਾਰਾਂ ਦੀਆਂ
ਹੈਗੀ ਆ
ਹਾਂ ਹਾਂ ਜੈਲਦਾਰ ਦੀਆਂ ਭੈਣਾਂ ਸੀ।
ਭੈਣਾਂ ਆ।
ਅੱਛਾ ਜੀ।
ਹਾਂ ਮੁੰਡਿਆ ਤਾਂ ਦੂਜੀ ਨਹੀਂ
ਮਾੜੀ
ਚਲੋ ਠੀਕ ਆ ਭੈਣੇ ਹੋਕੇ ਚੰਗਾ।
ਦੇਖਿਆ ਵੇ ਭੈਣੇ
ਜੈਲਦਾਰ ਦੀ ਭੈਣਾਂ ਤੇ ਚੰਗਾ ਭਾਈ।
ਬੇ ਬੇ ਤੇਰੀਆਂ ਭਤੀਜੀਆਂ ਨੇ ਕਿਤੇ ਸਾਹਿਬਜ਼ਾਦਿਆਂ ਦੀ ਫੋਟੋ ਬਣਾਈ ਕੈਮ ਨਾ
ਹੈ? ਹਾਂ ਹਾਂ ਹਾਂ
ਕਮਲ ਦੀਆਂ ਕੁੜੀਆਂ ਨੇ
ਕਿਤੇ ਇੰਨੀ ਕਮਲ ਦੇ ਕਮਲੇ ਦੀਆਂ ਕੁੜੀਆਂ ਨਾਲ ਵੇ ਕਿਤੇ ਬਹੁਤ ਸੋਹਣੀਆਂ ਤੈਨੂੰ ਦਿਖਾ ਦੀ ਕਿਤੇ ਇੰਨੀ ਸੋਹਣੀ ਫੋਟੋ ਹਜੇ ਪੇਂਟ ਨਹੀਂ ਕੀਤੀ।
ਲੈ ਦਿਖਾ ਤਾਂ ਕਮਲ ਭਾਜੀ ਦੀ ਕੁੜੀ ਨੂੰ ਦਿਖਾ ਤਾਂ ਕੀ ਬਣਾਇਆ। ਹਾਂ ਹਾਂ ਆ ਬੋਲੀਆਂ ਪਾ ਕੇ ਆਈ ਕਰਕੇ ਗਲਾ ਥੋੜਾ ਜਾਣਾ
ਸਾਹਿਬਜ਼ਾਦੇ
ਕਮਲੇ ਦਾ ਫੋਨ ਆਂਦਾ ਹੁੰਦਾ ਭੈਣ ਕਮਲੇ ਦਾ ਫੋਨ।
ਤੇਜ਼ ਹੋਇਆ।
ਇਹ ਫੇਰ ਕਮਲੇ ਮੇਰੇ ਦਾ ਆ ਜਾਂਦਾ ਆ ਫੋਨ ਹਾਂ ਠੀਕ ਹੈ ਕਮਲ ਹੋਰ
ਹਾਂ ਕਿੱਦਾਂ ਕਮਲ ਠੀਕ ਵਾ? ਅੱਛਾ
ਹਾਂ
ਠੀਕ ਹੈ ਵਿਚਾਰਾ।
ਮਹਾਰਾਜ ਠੀਕ ਹੀ ਰੱਖੇ ਪਰਮਾਤਮਾ।
ਹੋਰ ਤਾਂ ਬਾਲੀ ਹੈਗੀ ਆ ਲੈ ਤਾਂ ਤੂੰ ਮੈਨੂੰ ਡਰਾ ਨਾ ਦੇ ਮਨੀ।
ਆ ਇੱਕ ਬਾਲੀ ਮਾਸੀ ਹੈ ਹੀ ਨਹੀਂ। ਹੈ ਹੈ ਨਹੀਂ
ਹੁਣ ਨਾ ਮੈਨੂੰ ਡਰਾ ਨਾ ਦੇ ਤੂੰ।
ਹਾਂ ਆ ਗਲਾ ਬੜਾ ਤੇਜ਼ ਹੈ ਬੋਲੀ ਠਾ ਠਾ ਬੋਲੀਆਂ ਪਾ ਕੇ ਆਈਆਂ ਅੱਜ ਦੱਬ ਕੇ।
ਇਹ ਪੁੱਛ ਲਾ ਅਸੀਂ ਬੋਲ ਮੈਂ ਤਾਂ ਬੋਲੀ ਵੀ ਨਹੀਂ ਪੁੱਛ ਲਾ।
ਹਨਾ ਪਾਈਆਂ ਨਹੀਂ ਅੱਜ
ਪਾਈਆਂ ਮੈਂ ਪਾਈਆਂ।
ਇਹਨ ਭਾਈਆਂ
ਕੀ ਜਾਗੋ ਸੀ ਕੀ ਸੀ?
ਜਾਗੋ ਸੀ।
ਅੱਛਾ ਅੱਜ ਸੀ ਜਾਗੋ
ਹਾਂਜੀ
ਅੱਜ ਜਾਗੋ ਸੀ ਮੈਂ ਤਾਂ ਤਾਂ ਗਈਆਂ ਹੀ ਨਹੀਂ ਉਹਦੇ ਉੱਤੇ ਤਾਂ ਡੀਜਿਆਂ
ਅੱਛਾ ਹਾਂ
ਅੱਜ ਤਾਂ ਆ ਗਈਆਂ ਉਹਦੇ ਜੇ
ਤੇ
ਹਾਂ ਡੀਜੇ
ਜਾਗੋ ਕੱਢ ਕੇ
ਹਾਂ
ਭੰਗੜਾ ਭੁੰਗੜਾ ਪਾਉਂਦੀਆਂ ਪਤਾ ਲੱਗਦਾ ਕਿ ਮੈਂ ਜੋ ਆਈ ਆ ਗੁੱਡੋ।
ਅਸੀਂ ਨਹੀਂ ਸਾਥੀ ਇਹ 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 ਪਾਉਂਦੀ ਸੀ ਇਹ।
ਅੱਛਾ ਇਹ
ਇਹ ਤਾਂ ਭੰਗੜਾ ਕਿਤੇ ਨੱਚੀ।
ਹਾਂ।
ਕਹਿਰ ਕਰ ਦਿੱਤੇ ਇਹਨ ਆਪਾਂ ਦੇ ਨਹੀਂ ਆਪਾਂ ਤਾਂ ਲੱਤਾਂ ਟੁੱਟ ਗਈਆਂ ਸਾਡੀਆਂ ਤੁਰਦਿਆਂ ਦੀਆਂ ਨਾਲ ਦੀ ਨਾਲ ਖਬਰਾਂ
ਅੱਛਾ। ਖਬਰਾਂ ਤਾਂ ਮੈਨੂੰ ਮਿਲੀ ਜਾਂਦੀਆਂ ਸੀ ਨਾਲ ਦੀ ਨਾਲ
ਹੈਂ
ਆਉਣੀਆਂ
ਹਾਂ ਆ ਥੋੜੇ ਜਿਹੇ ਰਹਿ ਗਏ ਮਾਸੀ ਚਿੱਟਿਆਂ ਦੀਂਦੇ ਆ ਚੱਜ ਨਾਲ ਲੱਗੀ ਨਹੀਂ ਦੇ ਤੋਂ ਕਾਲੀ। ਹੈ?
ਤੂੰ ਆ ਜਾਣਾ ਚੈਨ ਹੌਲੀ
ਹੁਣ ਸਾਨੂੰ ਅੰਦਰ ਜਾਣ ਦਊਂਗਾ ਕਿ ਨਹੀਂ
ਹੈ
ਹੁਣ ਤੂੰ ਸਾਨੂੰ ਅੰਦਰ ਤਾਂ ਲੰਘ ਲੈਣ ਦੇ ਤੂੰ।
ਨਾਕਾ ਲਾ ਕੇ ਖੜਾ ਆ ਹਾਂ ਨਾਕਾ ਲਾ ਕੇ ਖੜਾ ਮੋਰੇ
ਆਹੋ
ਹੁਣ ਯਾਰ 150 ਤਾਂ ਦੇਣਾ ਹੀ ਪੈਣਾ ਮਾਸੀ ਅੰਦਰ ਵੜਨੇ ਦਾ ਫੇਰ ਤੁਹਾਨੂੰ ਪਤਾ ਲੇਟ
ਲਾ ਲਾ
ਤੂੰ 100 ਰੁਪਈਆ ਲੈ ਲੈ ਸਾਨੂੰ ਅੰਦਰ ਬਾਹਰ ਲੈਣ ਦੇ।
ਆਏ ਆ ਸੌ ਦੋ 200 ਦਾ ਲੱਗਣਾ ਹੀ ਆ
ਲੈ ਉਹ ਦੋ ਦੋ ਤੇ ਆ ਗਿਆ
ਚੱਲ 200 ਲੈ ਲਾ।
ਲਿਓ ਲਿਓ ਫਿਰ।
ਲੈ ਲੈ ਫੜ।
ਨਾ ਨਾ
ਲੈ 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 ਯਾਰ ਦੇਣਾ ਤਾਂ ਪੈਣਾ ਹੀ ਆ ਹੁਣ ਲੈ ਦੂਆ ਹੀ ਨਾ ਉੱਠ ਕੇ ਅੱਜ ਵੀ ਦਵਾ ਦਵਾ ਦੇ ਦਵਾ ਦਵਾ ਮਾਸੀ ਦਵਾ ਦਵਾ ਦੇ ਦੇ ਉੱਠ ਕੇ ਆ ਜੂਗਾ।
ਨਾ ਨਹੀਂ ਹੈ ਨਹੀਂ ਮਾਰਦਾ ਰਹਿਣ ਦੇ
ਤੂੰ 200 ਵਾਲਾ ਆ।
ਹਾਂ
ਹੈ ਤੂੰ ਦੱਸ ਕਿਤੇ ਕਰੋੜ
ਲੱਖਾਂ ਦਾ ਕਰੋੜਾਂ ਦਾ ਤੂੰ ਮੇਰੇ ਪੁੱਤ।
ਲਿਆ ਫੇਰ। ਲੱਗ
ਇੱਕ।
ਮਨੇ ਅੱਜ ਗੋਰਾ ਗੋਰਾ ਲੱਗਦਾ।
ਸੱਚੀ ਅੱਜ ਮੇਰੇ ਪੁੱਤ ਗੋਰਾ ਲੱਗਦਾ
ਹੈ ਹੀ ਗੋਰੇ ਐ
ਹੈ ਨਾ ਭੈਣ?
ਹੋਰ ਆ ਦੇਖ ਤਾਂ
ਤੜਾ ਕੇ ਲੈ ਗਈ ਹੋਣੀ ਐ ਜੀ ਤੇਰਾ ਜੀ ਤੇਰਾ ਨਾ ਮਾਸੀ ਇੱਕ ਮਿੰਟ ਨਹੀਂ ਰੁਕਿਆ।
ਨੀ ਰਹਿਣ ਦੇ ਮੈਨੂੰ ਪਤਾ ਆ ਰਹਿਣ ਦੇ ਬਹੁਤ
ਹਾਂ ਜੀ ਮੇਰਾ।
ਉਹ ਗੱਡੀ ਆਈ ਚੰਗਾ ਵੀ ਮਨੀ ਕਹਿੰਦਾ।
ਅੱਛਾ ਟੱਕਰ ਵੀ ਗਿਆ।
ਤੈਨੂੰ ਟੱਕਰ ਗਿਆ
ਆ ਅੰਦਰ ਵੀ ਨਹੀਂ ਆਇਆ ਇੱਥੇ ਬੈਠਾ ਸੀ ਕਹਿੰਦਾ ਚੰਗਾ ਵੀ ਮਨੀ ਫੇ।
ਹਾਏ ਹਾਂ।
ਮਾਸੀ ਵੀ ਭੈਣੇ ਏਦਾਂ ਹੀ ਆਇਆ ਕਰਨਾ ਤੁਹਾਡੇ ਹਣ ਮਾਸੀ।
ਲੈ ਕਿਉਂ ਤੁਹਾਡੀ ਮਾਂ ਅੜੀਕਦੀ ਤੁਹਾਨੂੰ।
ਨਹੀਂ ਨਹੀਂ। ਨਹੀਂ ਨਹੀਂ ਨਹੀਂ
ਉਹ ਨਹੀਂ ਬਹਿੰਦਾ ਉਹਨੂੰ ਹੋਰ ਤਰ੍ਹਾਂ ਹੋ ਜਾਂਦਾ ਆ।
ਉਹ ਅਸੀਂ ਵੀ ਹੋਰ ਤਰ੍ਹਾਂ ਹੋ ਜਾਂਦੇ ਆ
ਜਿੰਨਾ ਚਿਰ ਸਾਡੇ ਭੈਣ ਭਣੋਈਆ ਬੈਠੇ ਆ ਅਸੀਂ ਤਾਂ ਇੱਦਾਂ ਹੀ ਜਾਵਾਂਗੇ ਤੇ ਇੱਦਾਂ ਹੀ ਆਵਾਂਗੇ।
ਹਾਂ
ਆ ਤੇਰੇ ਸਾਦਕੇ
ਆਵਾਂਗੇ ਗੱਲ ਵੀ ਮੇਰੀ
ਸਿੱਧੀ ਗੱਲ ਵਾ
ਤੇਰੇ ਅਹ,
ਮੇਰੀਆਂ ਭੈਣਾਂ।
ਹਾਂ।
ਹੈਂ? ਭਰਜਾਈ
ਆਈ ਤੇਰੇ
ਬਸ
ਲਾਉਣ ਆਇਆ ਹੁਣ ਇਹਦੇ ਨਾਲ।
ਇੱਥੇ ਰੱਖ ਆਏ, ਆਏ, ਆਏ।
ਹਾਂ
ਚਲੋ ਆ ਜਾਓ ਭੈਣੇ ਆ ਜਾਓ ਆ ਜਾਓ ਆ ਜਾਓ
ਆਹੋ ਮੇਰੀ ਭਰਜਾਈ ਨੇ ਆਉਣਾ ਆ ਆਹੋ
ਆਹੋ ਕਹਿੰਦੀ ਮੈਂ ਨਾਲ ਆਉਣਾ ਮੈਂ ਕਿਹਾ ਆ ਜਾ।
ਭਰਜਾਈ ਕਿਹੜੀ
ਹਾਂ ਮੱਖਣ ਦੀ ਬੋਟੀ।
ਅੱਛਾ।
ਹਾਂ
ਅਹ ਭੈਣ ਜੀ ਕਹਿੰਦੀ ਭੈਣ ਰਾਣੋ ਮੈਂ ਨਾਲ ਲੈ ਕੇ ਚੱਲੀ ਭੈਣ ਜੀ ਨੂੰ।
ਐ
ਮੈਂ ਕਿਹਾ ਜ਼ਰੂਰ
ਮੈਂ ਮੈਂ ਕੁਛ ਨਹੀਂ ਕਹਿੰਦੀ ਆ ਜਾ।
ਅੱਛਾ ਪੈਕ ਚ ਹੋ ਗਿਆ?
ਹਾਂ
ਹਮ, ਮੈਂ ਕਿਹਾ ਆ ਜਾ ਮੈਂ
ਆ ਜਾਓ ਆ ਜਾਓ ਆ ਜਾਓ ਤੋ
ਪੈਚਕ ਹੋ ਗਿਆ
ਇੱਥੇ ਕਹਾਂ ਮੈਂ ਨਹੀਂ ਜੀ ਆਇਆਂ ਨੂੰ
ਜੀ ਆਇਆਂ ਨੂੰ ਸਾਡੇ ਘਰ ਆਓ ਜੀ ਸੱਦ ਕੇ ਆਓ
ਹਾਂ
ਜੀ ਸਾਧ ਕੇ ਜੀ
ਸਾਡੇ ਘਰ
ਹਾਂ
ਸਾਧ ਪੀਓ।
ਬਹਿ ਕੇ ਚਾਹ ਪਾਣੀ ਪੀਓ ਤੇ ਆਪਣੀ ਐਸ਼ ਕਰੋ।
ਐਸ਼ ਕਰੋ।
ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਰਾਜੀ
ਬਸ
ਨਹੀਂ ਕਹਿੰਦੇ ਰਾਜੀ ਖੁਸ਼ੀ
ਖੁਸ਼ੀ ਰਹਿਣ।
ਬਸ
ਧੀਏ ਅਸੀਂ ਨਾ
ਰਹਿਣ ਧੀਏ
ਸਾਡਾ ਪਰਿਵਾਰ ਵਾ ਸਾਡੇ ਬਾਵਲ ਦੀ ਬਾੜੀ ਆ ਪਿਛਲੀ
ਬਸ ਹਾਂ।
ਬਾੜੀ ਆ।
ਹਾਂ।
ਰਾਜੀ ਖੁਸ਼ੀ ਰਵੇ। ਹਨਾ ਭੈਣ ਸਾਡੇ ਬਾਵਲ ਦੀ ਵਾੜੀ ਆ ਸਾਡੇ ਦਾਦੀ ਬਾਬੇ ਪ- ਬਾਬੇ ਦੀ ਸਾਡੇ ਦੀ ਕੀ ਜੜ ਚੱਲਦੀ ਆ।
ਬਾੜੀ ਆ। ਬਾੜੀ ਹਾਂ, ਇਹ ਸੱਚੀ ਆ
ਹਨਾ?
ਸੱਚੀ ਗੱਲ
ਹੂੰ ਲੁੱਟ ਖੋਹ ਦੀ।
ਸਾਨੂੰ ਕਿੰਨੀ ਖੁਸ਼ੀ ਆ।
ਲੁੱਟ
ਲੁੱਟ ਖੋਹ ਦੀ
ਮੇਰੇ ਬ-
ਖੋ ਕੇ ਹਾਏ ਹਾਏ
ਹਾਂ ਹਾਂ ਮੈਂ ਤਾਂ ਉਦਾਂ ਕਿਹਾ
ਥੱਪੜ ਮਾਰਨਾ ਡਾਂਗ ਦੇ ਲੈ ਹਰਾਮ ਦੇ ਕਿੱਦਾਂ ਦੀ ਆ।
ਇਹ ਦੱਸ
ਤੈਨੂੰ ਮੈਂ ਦੱਸਾਂ ਹਾਂ ਸਾਡਾ ਖ- ਪਤਾ ਅਹ, ਖਾਨਦਾਨ ਦੀਆਂ ਆ ਅਸੀਂ
ਮੈਂ ਤਾਂ ਤੁਹਾਡੇ ਬਾਵਲ ਦੀ ਪੀੜ੍ਹੀ ਨੂੰ ਬਚਾਉਣਾ ਮੈਂ ਕੀ ਕਹਿਤਾ? ਮੈਂ ਬਾਵਲ ਦੀ ਪੀੜ੍ਹੀ ਨੂੰ ਬਚਾਇਆ। ਹੋਰ ਮੈਂ
ਹਾਂ ਬਾਬਲ ਦੀ ਪੀੜੀ ਪੀੜੀ ਆ ਸਾਡੇ ਦੀ।
ਹਾਂ,
ਪੀੜੀ ਆ ਚੱਲੀ।
ਹਾਂ
ਚਲੋ ਆ ਜਾਓ ਫਿਰ। ਪਹਿਲਾਂ ਸਮਾਨ ਦੇਖ ਲਾ ਪੂਰਾ ਵੀ ਆ।
ਹੋਰ ਮੈਂ ਆਹੋ ਪੂਰਾ
ਪੈਣ ਲਿਆ ਉਹ ਚਲਾ ਲਾ
ਹੈ? ਹੋਰ ਲਾ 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 ਪਹਿਲਾਂ ਆ ਦੇਖੀ।
ਆ ਲਾਈ
ਆਹ ਦੇਖੀ ਹਾਏ ਨੀ ਫਸ ਗਿਆ ਇੱਕ ਮਿੰਟ ਰੁਕੀ। ਇਹ- ਇਹ ਹੁਣ ਲਾਉਣ ਲਹਾਉਣ ਦਾ ਤੁਹਾਨੂੰ ਜ਼ਿਆਦਾ ਪਤਾ ਸਾਨੂੰ ਐਕਸਪੀਰੀਅੰਸ ਘੱਟ ਆ ਮਾਸੀ। ਤੈਨੂੰ ਸਿੱਧੀ ਗੱਲ ਦੱਸਾਂ ਆ ਲੈ ਫੇਰ ਵੀ ਲਾ ਲਿਆ।
ਮੈਂ ਕੀ ਗੱਲ ਆ ਅਸੀਂ ਲੋਕਾਂ ਦੇ ਚੈਨੀਆਂ ਲਾਉਂਦੇ ਆ
ਇਹ ਇੱਕ ਮਿੰਟ ਰੁਕੀ। ਦੇਖੀ ਕਿਤੇ ਆ ਲੈ ਫੜ। ਖੰਡਾ ਤਾਂ ਹੈ ਹੀ ਨਹੀਂ ਵਿੱਚ।
ਕੰਡਾ
ਆ ਤਾਂ ਖੰਡਾ ਲੈ ਦੱਸ ਹੈ ਉਹਦਾ।
ਕਿੱਥੇ ਖੰਡਾ ਖੰਡਾ ਤਾਂ ਹੈ ਹੀ ਨਹੀਂ।
ਨਾ ਨਾ ਫੜ ਲਾ।
ਲੈ
ਇਹ ਸੱਚ ਮੇਰੀਆਂ ਦਵਾਈਆਂ ਇਹਦੇ ਵਿੱਚ।
ਲੈ, ਇੱਕ ਤਾਂ ਦਵਾਈਆਂ ਦੀ ਤਾਂ ਮਾਰੀਓ ਆ। ਹੈ?
ਦਵਾਈਆਂ ਬਿਨਾਂ ਕਾਹਦਾ ਬੰਦਾ?
ਬੜੀ ਚਮਕਦੀ ਪੀੜਾ ਪੀੜਾ ਜਿਹਾ ਪਾ ਕੇ ਗਈ ਐ ਕੁੜੇ।
ਦਵਾਈਆਂ ਪਈਆਂ
ਗੱਲ ਬਾਤ ਆ ਇਹ ਵੀ ਅਕਸਰ ਨੂੰ ਵਿਆਹ ਆ। ਕਿਤੇ
ਹਾਂ ਵਿਆਹ ਆ ਅਕਸਰ
ਆਏ ਉਹ
ਆ ਤੁਹਾਡੀ ਬਾਵਲ ਦੀ ਬੇੜੀ ਸੁੱਤੀ ਪਈ ਆ।
ਸਾਰੇ ਬਾਵਲ ਤਲਵਾੜੀ
ਇੱਥੇ ਪਿਆ ਮੈਂ ਦੇਖਿਆ ਹੀ ਨਹੀਂਗਾ
ਲੈ ਤੂੰ ਦੇਖ ਲੈ ਮੈਂ ਮਾੜਾ ਜਿਹਾ ਕੰਬਲ ਲਾ ਦਿੰਦਾ ਮੂੰਹ ਨੂੰ ਥੋੜਾ ਦੇਖੇ ਲੈ ਚੰਗੀ ਤਰ੍ਹਾਂ ਬਾਵਲ ਦੀ ਬੇੜੀ ਨੂੰ। ਇਹਨੇ ਪਤਾ ਨਹੀਂ ਕਦੋਂ ਕਰਾਉਣਾ।
ਬਾਵਲ ਹੋਵੇ ਸਾਡੇ ਸੱਚੀ ਮੇਰੇ ਘਰ ਕਦੋਂ ਖੁਸ਼ੀ ਆਉਣੀ ਆ
ਨਹੀਂ ਖਰੇ ਕਾਦ ਕਰਾਉਣਾ ਸੀ ਤਰਸਦੇ ਆ ਨਾ। ਉਹ ਸਟਾਪ।
ਹੂੰ।
ਮੈਨੂੰ ਕਹਿੰਦੀ ਇਹ ਕੁਨੇ ਦੂਜੀ ਸੀਮਾ।
ਨਹੀਂ ਮੇਰੇ ਘਰ ਮੇਰੇ ਬਾਬਲ ਦੀ ਮੇਰੇ ਅਹ, ਮੇਰੇ
ਨਾਨਕੀ ਸ਼ੱਕ ਕਦ ਆਉਣੀ ਆ?
ਹਾਂ।
ਹੋਰ ਭੈਣ ਸਾਨੂੰ ਵੀ ਚਾਅ ਆ ਤੇਰੀ ਡੈਪੀ ਹਾਂ ਦੇਖ
ਹਾਂ ਕੀ? ਹੈ ਕੋੜੇ ਰਾਣੋ।
ਦੇਖਿਆ ਵਿੱਚ ਮੰਮਾ
ਹਾਂ ਮੈਂ
ਮੈਂ ਕਿਹਾ ਬਾਹਾਂ ਲੱਗਦਾ
ਕਾਲਾ ਰੰਗ ਪਾਇਆ ਵਿੱਚ।
ਕਿਹਾ ਆਹ ਟੂਆ ਤੇਰੇ ਹੋ ਗਿਆ ਭੈਣਾ ਤੇ ਇੱਥੇ ਪਿੱਛੇ ਹੈ ਨਾ
ਹੋ ਗਿਆ ਮੇਰੇ ਸਰ ਮੈਕਲ ਹੋ ਗਿਆ।
ਹਾਂ।
ਹਾਂ
ਤਦ ਹੀ ਨਹੀਂ ਬਾਹਾਂ ਚੱਕ ਹੁੰਦੀਆਂ।
ਸਮੈਕਲ ਦਾ ਹੈਗਾ ਇਲਾਜ।
ਕਿੱਥੇ?
ਹੈਗਾ ਇਲਾਜ।
ਔਰ ਰਾਣੋ ਮੈਂ ਸ਼ਹਿਰ ਤੋਂ ਆਈ ਹਾਂ ਬਾਹਰੇ ਟੱਪ।
ਇਲਾਜ ਪਰ ਤੇਰਾ ਭਰਾ ਦਿੰਦਾ ਮਾਸੀ ਦਵਾਈ।
ਕਿਹਦਾ?
ਸਮੈਕਲ ਤੋਂ ਤੇਰਾ ਭਰਾ ਲੱਭਾ।
ਪਿੱਟੇ ਮੋਹਰੇ ਆਏ ਆਏ ਵੇ
ਮਾਸੀ ਕਿੱਦਾਂ ਹੁਣ ਤੂੰ ਦੱਸ ਘਰ ਦੱਸ ਕਿੱਦਾਂ ਹੁਣ? ਹੈ?
ਹਾਂ, ਮੇਰੀ ਮੇਰੀ ਮੈਂ ਤਾਂ ਇੰਨਾ ਸੋਹਣਾ ਘਰ ਲੱਗਾ ਕਿਤੇ।
ਹੁਣ। ਹੈ।
ਹਾਂ
ਸੱਚੀ ਹੁੰਦਾ ਰਾਣੋ ਬਹੁਤ ਸੋਹਣਾ ਘਰ ਬਣ ਗਿਆ।
ਜੇ ਹੁਣ ਵੀ ਰਿਸ਼ਤੇ ਮੁੜ ਜਾਣ ਫੇਰ ਤਾਂ ਬਸ ਆ।
ਰਿਸ਼ਤੇ ਕਿੱਦਾਂ ਮੁੜ ਅੱਗੇ ਕਿੱਦਾਂ ਮੁੜ ਜਾਂਦੇ ਰਿਸ਼ਤੇ?
ਇਹਨਾਂ ਬੂ ਆਹ ਬੂਥੀ ਨੂੰ ਦੇਖ ਕੇ ਤਾਂ ਮੁੜਦਾ ਹੀ ਆ।
ਐਵੇਂ ਕਿੱਦਾਂ ਰਿਸ਼ਤੇ ਮੁੜਨਗੇ?
ਆ ਲੈ ਆ ਤੇ
ਦੇ ਲਾ ਉਹਨਾਂ ਨੂੰ
ਅੱਗੇ ਵੀ।
ਮੁੰਦੀ ਦੇ ਲਾ ਮੁੰਦੀ ਆ ਲੈ ਆ ਲੈ।
ਦੇ ਲਾ ਭੈਣ ਮੈਂ ਬਾਰ ਬਾਰ ਕਹਿ ਕੇ ਗਈ ਆ ਵੀ ਆਹ ਦਰਵਾਜ਼ਾ ਲਾ ਦਿਓ ਆਹ ਕੁੰਡੇ ਨਾ ਖੁੱਲੇ ਛੱਡ ਕੇ
ਹੈਂ। ਉਹ
ਇਹ ਸੱਪ ਆ
ਜਾਂਦੇ
ਲਾਈ ਨਾ ਲਾਈ ਨਾ।
ਜਾਂਦਿਆਂ ਦੀ।
ਕਿਉਂ ਅੰਦਰ ਸੱਪ ਸਪੋਲੀਆ ਬਣ ਜਾਊ ਕੋਈ ਭੈਣ ਕਹਿ ਕੇ ਗਈ ਉਹਨਾਂ ਨੂੰ ਮੈਂ ਦੇਖ ਲਾ ਨਾ ਮੈਨੂੰ ਕਹਿੰਦੇ ਅਸੀਂ ਤਾਂ ਕਹਿੰਦੇ ਲਾ ਕੇ ਜਾਈਦਾ ਲੈ
ਹਾਂ। ਮੇਰੇ ਸਾਹਮਣੇ ਕਿਹਾ ਆ। ਇਹ ਰਾਣੋ ਇਹ ਰਾਣੋ ਮੇਰੇ ਪਾਸ ਚੱਕ ਲੈ। ਇਹ ਰਾਣੋ ਮੇਰੀ ਗੱਲ ਸੁਣ।
ਹਾਂ
ਇਹ ਰਾਣੋ ਚੱਕ ਲਾ ਇਹ
ਇਹ ਰਾਣੋ
ਹਾਂ
ਰਾਣੋ।
ਇਹ ਮੇਰੀ ਰਾਣੋ ਗੱਲ ਸੁਣ। ਕਿਹੜੇ ਕਹਿੰਦੀ?
ਖਾ ਲਿਆ ਕਰੂੰਗਾ। ਘਰੇ ਰੋਟੀ ਨਹੀਂ ਹੈਗਾ ਬਣਾ ਕੇ ਦੇ ਸਕਦੀ ਯਾਰ।
ਚੌਲ ਖਾਣੇ ਆ ਬਣਾ।
ਨਹੀਂ ਮੈਂ ਚੌਲ ਕਦੀ 100 ਦੀ ਥਾਲੀ ਮਿਲਦੀ ਬਹੁਤ ਵਧੀਆ ਰੋਜ਼ ਖਾਈਏ ਰੋਜ਼।
ਉਹ ਨਹੀਂ ਬਾਹਰਲੀਆਂ ਰੋਟੀਆਂ ਨਹੀਂ ਪੁੱਤ ਖਾਈ ਦੀਆਂ।
ਘਰ ਕਿਹੜੀ ਮਿਲਦੀ ਆ?
ਕਿਉਂ ਨਹੀਂ ਮਿਲਦੀ ਲੈ।
ਆ ਤੇਰੇ ਸਾਹਮਣੇ ਹੀ ਆ। ਮਾਂ ਮਾਸੀ ਮੈਨੂੰ ਕਮਲ ਭਾਈ ਦਾ ਫੋਨ ਆਇਆ ਸੀ।
ਰੋਟੀ ਮੈਂ ਪਕਾ ਦੇ ਕੇ ਦਿੰਨੀ ਆ। ਕੀ ਕਹਿੰਦਾ?
ਕਹਿੰਦਾ ਕਿੱਦਾਂ ਠੀਕ ਠਾਕ ਹੈ ਮੈਂ ਕਿਹਾ ਹੋਰ ਵਧੀਆ ਵਧੀਆ ਤੁਸੀਂ ਦੱਸੋ ਮੈਂ ਕਿਹਾ ਭਾਈ।
ਹਾਂ ਐ ਮੇਰੇ ਕਮਲਾ ਮੇਰਾ ਨਾਮ।
<laughs> ਗੱਲ ਕਰਾਈ ਨਿਆਣਿਆਂ ਨਾਲ ਵੀ ਫੇ ਭਾਬੀ ਜੀ ਨਾਲ ਵੀ ਕੀਤੀ ਆ ਉਹ।
ਹੈਂ। ਇਹ ਦੇਖੀ ਮੇਰੀ ਗੱਲ ਸੁਣ ਨਹੀਂ ਉਹਦੀ ਕੁੜੀ ਨੂੰ ਕਿਤੇ ਉਹ ਗੋਪੀ ਕਿਤੇ ਤੂੰ ਦੇਖੀ ਸਹੀ ਹੁਣ ਕਿੱਦਾਂ ਕਿ ਆਹੋ।
ਹਾਂ। ਉਹ ਬੋਲੀਆਂ ਬਹੁਤ ਸੋਹਣੀਆਂ ਪਾਉਂਦੀ ਆ। ਉਹ ਕਿਹੜੀ ਇੱਕ ਬੋਲੀ ਆ ਤੈਨੂੰ ਸ਼ਾਇਦ ਪਤਾ ਹੋਣਾ ਕਿਹੜੀ ਗਾਉਂਦੀ ਹੁੰਦੀ ਕਿਹੜੀ?
ਇਹ ਆ ਕੀ ਆ ਨੈਣ ਦੀਆਂ ਸ਼ਰਾਬ ਦੀਆਂ ਦੋ ਬੋਤਲਾਂ।
ਹੈ?
ਨੈ ਕੀ ਹੁੰਦੀਆਂ? ਕੀ ਕਹਿੰਦੇ?
ਕੀ?
ਨੈਣਾਂ ਦੀਆਂ ਬੋਤਲਾਂ ਦੋ ਬੋਤਲਾਂ ਕੀ ਕਹਿੰਦੇ ਹੁੰਦੇ ਆ?
ਕਿੱਦਾਂ ਕਿੱਦਾਂ?
ਕਿੱਦਾਂ ਕਹਿੰਦੇ ਹੁੰਦੇ ਗੋਪੀ?
ਕੀ ਤੂੰ ਦੱਸ ਕੀ ਕਹਿੰਦੇ ਨੈਣਾ ਦੀ ਕੀ?
ਸ਼ਰਾਬ ਦੀਆਂ ਦੋ ਬੋਤਲਾਂ ਟਿੱਪ ਟਿੱਪ ਕਰਕੇ।
ਹਾਂ। ਹਾਂਜੀ।
ਹਾਂਜੀ ਵਿਆਹ ਖਾ ਲਿਆ।
ਤੇ ਬਹੁਤ ਵਧੀਆ ਬਹੁਤ ਵਧੀਆ।
ਵਿਆਹ ਬਹੁਤ ਸੋਹਣਾ ਹੋਇਆ।
ਮਾਸੜ ਦਾ ਫੋਨ ਆਇਆ ਕਹਿੰਦਾ ਹੁਣ ਅੱਧੀ ਰਾਤ ਹੋ ਗਈ ਆ, ਪ- ਪੈਲਸ ਸਾਫ਼ ਕਰਕੇ ਆਉਣਾ ਤੁਸੀਂ?
ਉਹ ਪ- ਮੁੰਡਾ ਐਂਪਾ ਨਾਲ ਚਲ ਗਿਆ ਸੀਗਾ।
ਅੱਛਾ।
ਐਂਪਾ ਨਾਲ ਚਲ ਗਿਆ ਬੁੱਗੇ ਵੀ ਉੱਥੇ ਬੈਠੀ ਮੈਂ ਅਸੀਂ ਵੀ ਸਰਬਜੀਤ ਹੁਣੀ ਵੀ।
ਅੱਛਾ।
ਅਸੀਂ ਕਿਹਾ ਵੀ ਹੁਣ ਰਾਣੋ ਵੀ ਉੱਥੇ ਮੈਂ ਕਿਹਾ ਅਸੀਂ ਹੁਣ ਜਾਵਾਂਗੇ ਲੈ ਕੇ ਤਾਂ ਆਵੇ ਗੱਡੀ।
ਹਾਂ।
ਉਹ ਗੱਡੀ ਲੈ ਕੇ ਆ ਜਾਨੂ ਆ ਗਿਆ ਉਹ ਸਪੀਟਰ ਨਾਲ ਲੈ ਕੇ
ਨਹੀਂ ਤੂੰ ਵੀ ਕਹਿੰਦੀ ਸੀਗੀ ਕਿ ਪੋਤੀਆਂ ਕਿਹੜਾ ਗਾਣਾ ਗਾਉਂਦੀਆਂ ਤੇਰਾ?
ਮੇਰੀਆਂ ਪੋਤੀਆਂ ਉਹ ਗਾਣਾ ਗਾਉਂਦੀਆਂ ਆ।
ਹਾਂ। ਹਾਂ।
ਮੇਰੇ।
ਕਰਕੇ ਨਾ ਉਹਦਾ ਕਰਦੀ ਵੀ ਹੁੰਦੀ ਉਹ।
ਮੇਰੀ ਏਦਾਂ ਕਰਦੀ ਹੁੰਦੀ ਆ।
ਕਿੱਦਾਂ?
ਇਹ ਮੇਰੀ ਸ਼ਰਾਬ ਦੀਆਂ ਦੋ ਬੋਤਲਾਂ ਮੇਰੇ ਨੈਣਾਂ ਦੀਆਂ ਦੋ ਬੋਤਲਾਂ ਪ- ਟਿੱਪ ਟਿੱਪ ਕਰਕੇ ਪੀਵੇ ਏਦਾਂ ਕਹਿੰਦੀ ਆ ਸੱਚੀ ਐ ਮੇਰੀ ਪੋ- ਮੇਰੀ ਪੋਤੀ ਕਹਿੰਦੀ ਆ ਏਦਾਂ ਰਾਣਾ ਮੇਰੀ ਪੋਤੀ ਅੱਛਾ ਕੀ ਕਹਿੰਦਾ ਮੇਰਾ ਕਮਲਾ
ਨਹੀਂ ਮੇਰੇ ਨੈਣ ਦੀਆਂ ਇਹਨਾਂ ਨੂੰ ਬੋਤਲਾਂ। ਲੈ, ਆ ਉਮਰ ਦੇਖ ਲੈ ਟਿੱਪ ਟਿੱਪ ਵਾਲੀ ਹੈ ਇਹਨਾਂ ਦੀ। ਹਾਂ। ਆ ਬੋਤੀ ਦਾ ਤੇਰਾ ਬਹੁਤ ਸੋਹਣਾ ਗਾਉਂਦੀ ਆ। ਕਮਲ ਭਾਈ ਦਾ ਆਇਆ ਫੋਨ। ਕਹਿੰਦਾ ਮੇਰੀ ਮੰਮੀ ਕਰਦੀ।
ਮੰਮੀ ਤੂੰ ਕਿ ਵਿਆਹ ਖਾਂਦੀ ਆ
ਡੈਡੀ ਦਾ ਸਿਰ ਖਾਂਦੀ ਆ।
ਮੈਂ ਕਿਹਾ
ਲੈ ਡੈਡੀ ਦਾ ਸਿਰ ਡੈਡੀ ਉਹ ਬਾਜ਼ਾਰੇ ਬੈਠਾ ਆ
ਉੱਥੇ ਖਾਨੀ ਤੂੰ ਸਿੱਧਾ ਹੀ।
ਕੌਣ ਲੈ ਉਹ ਨਹੀਂ ਕੁਛ ਮੈਨੂੰ ਕਹਿੰਦਾ ਸੀ ਵਿਚਾਰਾ ਗੁੰਜਾਇਆ
ਡੈਡੀ ਦਾ ਬੈਠੇ ਉੱਥੇ। ਏਦਾਂ ਹੀ।
ਹੂੰ ਉਹ ਵਿਚਾਰਾ ਸਾਊ ਆ ਥੱਲੇ ਲੱਗਾ ਆ।
ਸਾਊ ਆ ਉੱਥੇ ਘਰ ਛੱਡ ਕੇ ਗਿਆ ਨਾਲ ਆ ਕੇ
ਹੂੰ ਕੱਲ ਬੈਠਾ ਉੱਥੇ ਬਾਹਰ ਹੀ ਮੈਂ ਆਇਆ।
ਹੂੰ
ਮੈਂ ਕਿਹਾ, ਹਾਂਜੀ ਮਾਸੀ ਜੀ ਮੈਂ ਸਤਿ ਸ੍ਰੀ ਅਕਾਲ ਕਹਿੰਦਾ ਸਤਿ ਸ੍ਰੀ ਹੋਰ ਮਾਨੀ ਠੀਕ ਠਾਕ ਠੀਕ ਠਾਕ। ਗੱਡੀ ਵਾਲਾ ਚਲੋ ਵੀ ਚੰਗਾ ਵੀ। ਉੱਠ। ਮੈਂ ਕਿਹਾ ਤੂੰ ਆਪਣੇ ਸਾਲਿਆਂ ਨਾਲੋਂ ਘੱਟ ਆ।
ਉੱਥੋਂ
ਹੈ?
ਤਾਂ ਮੇਰੀ ਪੋਤੀ ਨੇ ਇਦਾਂ ਦਾ ਨਾ ਬਣਾਈ ਆ ਫੋਟੋ ਸਾਹਿਬਜ਼ਾਦਿਆਂ ਦੀ ਇਹ ਵੀ ਇਹ ਮਾਤਾ ਗੁਜਰੀ ਦੀ ਗੱਬੇ ਮਾਤਾ ਦੀ ਗੁ- ਮਾਤਾ ਗੁਜਰੀ ਆਲੇ ਦੁਆਲੇ ਸਾਹਿਬਜ਼ਾਦੇ ਆ ਰੰਗ ਭਰ ਕੇ ਹੁਣ ਭੇਜਣੇ ਆ ਹੁਣ ਹਾਂ ਫੋਟੋ ਭੇਜਣੀ ਆ ਦੇਖੀ ਕਿ ਨਹੀਂ ਉਹਨੂੰ ਮੈਂ ਕਿਹਾ ਸ- ਉਹ ਦੂਏ ਕਲਾਸਾਂ ਲਵਾ ਲਾ ਹੋਰ ਵਧੀਆ ਸਕੂਲ ਚ ਆ ਨਾ ਗੋਪੀ ਹਾਂ ਵਧੀਆ ਸਕੂਲ ਚ ਲਵਾ ਲਵੇ ਉਹ ਦੀਆਂ ਤਾਂ ਮੈਂ ਕਿਹਾ ਉਹ ਲਵਾ ਲਾ ਉਹਨੂੰ ਤਾਂ ਜਰਾ ਕੋਰ ਉਹਨੂੰ ਹੋ ਜਾਣਾ ਪੜ੍ਹਾਈ ਨੂੰ ਬਹੁਤ ਤੇਜ਼ ਆ ਲੈ ਬਹੁਤ ਜ਼ਿਆਦੇ ਕਿਤੇ ਉਦਾਂ ਵੀ ਬਹੁਤ ਅਕਲ ਵਾਲੀ ਆ ਮੇਰੀ ਪੋਤੀਆਂ ਬਹੁਤ ਅਕਲ ਵਾਲੀਆਂ ਆ
ਦੱਸ ਕੀ। ਹਾਂ ਹਾਂ। ਅੱਛਾ। ਹਾਂ ਹਾਂ। ਅੱਛਾ। ਹਾਂ ਉਹਨੂੰ ਕਹ ਭੇਜੀ ਫੋਟੋ ਸਾਨੂੰ ਵੀ। ਆ ਸਾਨੂੰ ਵੀ ਭੇਜੇ ਦੇਖਾਂਗੇ ਤੇ ਹਾਂ। ਹੂੰ। ਹੂੰ। ਅੱਛਾ। ਫਿਰ ਦਾਦੀ ਦੇ ਜਾਣਾ। ਦਾਦੀ ਕਿਹੜੀ ਘਾਟਾ ਗੱਲਾਂ ਵਾਲੀ ਆ?
ਹਮ, ਮੇਰੀ ਪੋਤੀਆਂ
ਦਾਦੀ ਨੇ ਵੀ ਘਰ ਬਣਾਇਆ ਇੰਨਾ ਕੁਛ ਕੀਤਾ।
ਹਮ
ਦੇ ਤੇਰੀ ਤੇ ਟੈਲਾਂ ਦੇ ਟੈਲਾਂ ਲੱਗੀਆਂ।
ਹਮ
ਹੈ?
ਹਮ।
ਆਏ ਆ ਚੁੰਨੀ ਕਿੱਦਾਂ ਦੀ ਲਈ ਆ?
ਇਹ ਚੁੰਨੀ ਚੁੱਭਦੀ ਆ ਨਾ ਗੋਆ ਆ ਅੱਛਾ ਫੇਰ ਅਮ,
ਚੁੱਭ ਗਈ। ਹਾਂਜੀ। ਫੇਰ
ਤੂੰ ਮੈਨੂੰ ਚੇਤਾ ਭੁਲਾ ਦੇਣਾ ਪੋਤੀਆਂ ਦੀ ਗੱਲ ਨੂੰ
ਹਾਂ। ਮਾਸੜ ਨੂੰ ਰਿਸ਼ਤਾ ਆਇਆ ਕਿਤੋਂ?
ਹਾਏ ਮੈਂ ਮਰ ਜਾਵਾਂ ਮੈਂ ਬੈਠੀ ਮਾਸਟਰ ਵਿਚਾਰਾ ਹੁਣ ਬੁੱਢਾ ਹੋ ਕੇ ਹੁਣ ਰਿਸ਼ਤਾ ਕਰਾਉਣਾ ਆ ਉਹਨੂੰ ਫਾਹੇ ਆਉਣੇ ਤਾਂ ਹੁਣ
ਹਾਂ। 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 ਫਾਹੇ
ਦੱਸ ਗੋਪੀ ਆ ਦੇ ਲਾ ਕੀ ਕਹਿੰਦਾ ਆ
ਉਹ ਬਿਜ਼ੀ ਆ ਮਾਸੀ ਥੋੜਾ ਜਿਹਾ। ਥੋੜਾ ਜਿਹਾ ਬਿਜ਼ੀ ਆ ਦਾਦੀ।
ਤੂੰ ਹੁਣ ਗੋਪੀ ਬੀਜੀ ਕਾਹਤੇ ਆ
ਬਿਜ਼ੀ ਮਾਸੀ ਲੈ ਥੋੜਾ ਉਹ ਕੰਮ ਕਰ ਰਿਹਾ ਆ।
ਮੈਂ ਮਾੜਾ ਕਿਸੇ ਚੀਜ਼ ਦਾ ਕੰਮ ਕਰਦਾ।
ਉਹਨਾਂ ਦੇ ਫੈਕਟਰੀਆਂ ਆ ਥੋੜੀਆਂ ਜਿਹੀਆਂ ਥੋੜੇ ਜਿਹੇ ਫਾਰਮ ਦਾ ਕੰਮ ਆ, ਉਹ ਭਾਜੀ ਹੁਣੀ ਫੋਨ ਤੇ ਫਿਰ ਨੋਟ ਕਰਦੇ ਹੁੰਦੇ ਆ ਨਾ, ਤਾਂ ਕਰਕੇ ਥੋੜਾ ਬਿਜ਼ੀ ਹੋਏ ਇਸ ਕਾਰਨ ਥੋੜਾ ਜਿਹਾ।
ਤੁਸੀਂ ਵੀ ਦੇਖ ਲਓ ਜੇ ਕੋਈ ਆਪਣੇ ਫਾਰਮ ਦਾ ਕੰਮ ਸੇਵ ਕਰਾਉਣਾ ਤਾਂ ਭਾਜੀ ਹੁਣੀ।
ਸਭ ਤੋਂ ਗਰੀਬਾਂ ਕੋਲ ਫਾਰਮ ਕਿੱਥੇ ਆ? ਇੱਥੇ ਤਾਂ ਰੋਟੀਆਂ ਮਸੀਂ ਤੁਰਦੀਆਂ। ਹਨਾ ਵੀ।
ਇੰਨੀ ਤੇਰੇ ਘਰ ਵਾਲੇ ਦੀ ਪੈਨਸਲ ਆ ਤੈਨੂੰ ਕਾਹਦੀ ਫਿਕਰ?
ਨਾ ਅਸੀਂ ਆਪਣੇ ਆਪ ਕਰਦੇ ਐਸ਼ ਕਰਦੀ
ਤੇਰੇ ਭਰ ਘਰ ਵਾਲੇ ਦੇ ਐਸ਼ ਕਰ। ਤੂੰ ਤਾਂ ਘਰ ਵਾਲੇ ਦੇ ਸਿਰ ਤੇ ਐਸ਼ ਕਰੇ ਪੂਰੀ।
ਐਸ਼ ਐਸ਼ ਕਰਦੀ ਹਾਂ ਐਸ਼ ਕਰ।
ਹੈਨਾ? ਤੈਨੂੰ ਕਾਹਦੀ ਕਮੀ?
ਨਾ ਕੋਈ ਵੀ ਨਹੀਂ।
ਕੋਈ ਕਮੀ ਹੈਗੀ?
ਨਹੀਂ।
ਤੈਨੂੰ ਕੋਈ ਸੁਰਖੀ ਬਿੰਦੀ ਦੀ ਕੋਈ ਸੂਟ ਦੀ?
ਬਹੁਤ ਤੁਹਾਨੂੰ ਮੈਂ ਸੁਰਖੀ ਬਿੰਦੀ ਲਾਉਣੀ ਆ।
ਹਾਂ। ਤੂੰ ਲਾਉਂਦੀ ਨਹੀਂ ਆ ਆ ਮਸਕਾਰਾ ਤਾਂ ਲਾਉਣੀ ਆ।
ਮੈਂ ਨੀ ਲਾਉਂਦੀ। ਕਿਹੜਾ ਮਸਕਾਰਾ?
ਆ ਕੀ ਕਹਿੰਦੇ ਹੁੰਦੇ ਇਹਨੂੰ ਆਪ ਮਹਿੰਦੀ ਨੂੰ?
ਆਹ ਇਹ ਤਾਂ ਲਾਉਣੀ ਆ।
ਹੂੰ।
ਲੈ, ਬਿੰਦੀਆਂ ਸੁਰਖੀਆਂ ਮੈਂ ਲਾਉਣੀਆਂ।
ਲੈ ਕੇ ਦਿੰਦਾ। ਦਿੰਦਾ ਕਿ ਨਹੀਂ ਤੈਨੂੰ?
ਦਸ ਕੁੜੇ ਹੈ ਹੁਣ ਬਿੰਦੀਆਂ ਸੁਰਖੀਆਂ ਉਹ ਲੋਨ ਲੈ ਕੇ ਦੇਣੀਆਂ ਮੈਨੂੰ। ਹੈ?
ਹੋਰ ਤੇਰੇ ਭਰਾਵਾਂ ਨੇ ਲੈ ਕੇ ਦੇਣੀ ਆ?
ਹਾਏ ਬੇ ਭਰਾਵਾਂ ਦੇ ਸਿਰ- ਰਾਣੋ ਕੀ ਗੱਲ ਆ ਵੀ ਭਰਾਵਾਂ ਦੇ ਸਿਰ ਜਾਂਦੇ ਆ ਰਹਿੰਦੇ ਆ ਬਿੰਦ ਆ ਦੇਖ ਲੈ ਤੇ ਮੇਰੇ ਭਰਾ ਹੀ ਸੀ।
ਹਾਂ। ਹਾਂ।
ਮੈਨੀਆਂ ਕਰਦੇ ਸੀ ਵਿਆਹ ਹੁੰਦੇ ਸੀ।
ਹਾਂ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਹਾਏ ਗੰਦ ਕਾਨਾ
ਗੋਪੀ ਉਛਲ ਜਾਂਦੀ ਆ ਉਹ।
ਪਾਪੀ ਪਾਪੀ ਯਾਰ ਜਾ
ਉਹ ਗੋਪੀ ਬਹੁਤ ਉਛਲ ਜਾਂਦੀ ਆ ਇਹ ਨਹੀਂ ਇਹ ਕੁਛ ਦੇਖ ਸਕਦੇ ਏਦਾਂ ਸੰਦੀਪ ਹੋਣਾ ਮੋਹਰੇ ਨਾ ਕਮਲ ਹੋਣਾ ਮੋਹਰੇ ਕਰੀ।
ਕਿਉਂ ਉਹਨਾਂ ਉਹ ਉਹਨਾਂ ਨੇ ਸਲਾਂਸਰ ਪਵਾਏ ਹੋ ਹੈ ਮੈਂ ਕਮਲ ਹੋਣੀ ਸਲਾਂਸਰ ਪਾਏ
ਓਏ ਭੌਂਕਦਾ ਕਿੱਦਾਂ ਆ
ਹਟ ਜਾ ਗੋਪੇ
ਮਾਸੀ ਯੈਸ ਯੈਸ
ਓਏ
ਬੇ ਬੇ ਮੇਰੇ ਮੁੰਡਿਆ ਹਟ ਜਾ। ਬੇ ਮੇਰੀਆਂ ਬਾਹਾਂ ਟੁੱਟ ਗਈਆਂ।
ਮੈਂ ਮਰ ਜਾ
ਮੇਰੀ ਗੱਲ ਸੁਣ।
ਮੈਨੂੰ ਪਾਲਾ ਲੱਗਦਾ ਮੈਂ ਝੋਲ ਲੈ ਲੈਂਦੇ
ਛਾਲ ਲੈ ਲੈਂਦੇ ਇਹਨੂੰ
ਮੇਰੀ ਗੱਲ ਸੁਣ।
ਹਾਂ ਹਾਂ ਦੱਸ।
ਅੱਜ ਚੰਡੀਗੜ੍ਹ ਜਾਣ ਦੇ ਮੈਨੂੰ ਵੈਲੈਂਟਾਈਨ ਡੇ ਆ।
ਨੂੰ ਕੀੜਾ
ਤੂੰ ਤਾਂ ਤੂੰ ਤਾਂ ਕਹਿੰਦਾ ਚੰਡੀਗੜ੍ਹ ਜਾਣਾ ਹੈ।
ਅਸੀਂ ਵੈਲੈਂਟਾਈਨ ਡੇ ਆ।
ਨਿੱਕੇ ਉਹ ਕੀ ਹੁੰਦਾ
ਬੈਲੇਟੈਂਡੇ ਕੀ ਹੁੰਦਾ
ਜਦੋਂ ਮਹਿਲ ਚ ਮਾਸੜ ਜਦੋਂ ਮਹਿਲ ਚ ਮਾਸੜ ਤੇਰੇ ਲਈ ਲੈ ਕੇ ਆਉਂਦਾ ਹੁੰਦਾ ਸੀ
ਜਦੋਂ ਤੇਰੇ
ਓਏ ਓਏ ਗਾਲ ਕੱਢ ਦੇ
ਗਿਫਟ।
ਵੈਲੈਂਟਾਈਨ ਡੇ ਪਤਾ ਕੀ ਹੁੰਦਾ ਜਿਹੜੇ ਤੇਰੇ ਤੁਹਾਡੇ ਮਦਰ ਨੇ ਤੇ ਤੁਹਾਡੇ ਫਾਦਰ ਨੇ ਜੋ ਇਕੱਠੇ ਨੇ ਮਨਾਇਆ ਸੀ ਰਾਤ ਨੂੰ ਤੇ ਪਿਆਰ ਕਰਕੇ ਉਹ ਫਿਰ ਚੰਗੀ ਹੁੰਦਾ
ਹੈਂ। ਆ ਤੈਨੂੰ ਪਾਪੀਆ
ਆ ਤੇਰੇ ਸਾਥ ਗਏ ਤੇਰੇ।
ਓ ਯਾਰ ਇੱਕ ਤਾਂ ਤੁਸੀਂ
ਮੈਸਤਰੀ ਆਇਆ ਕੜਾਈਏ।
ਮਲਕੜਾਈਏ ਗੋਕੜਾਈਏ
ਕੜਾਈਆ ਤਾਂ ਕੜਾਈਆ ਪਿਆ ਤੈਨੂੰ ਕੜਾਈਏ ਲੱਗਦਾ ਇੱਥੇ ਪਏ ਆ ਉੱਧਰ ਪਏ ਆ ਇਹ ਹੋਰ ਹੀ ਆਇਆ ਉੱਠ ਕੇ
ਇਹ ਮੈਸਤਰੀ ਹੁਣ ਕੀ ਕਰਨ ਲਾਇਆ?
ਬੋਝੇ ਆਉਂਦੀ ਮਾਸੀ ਮੂੰਹ ਚ।
ਜਿੱਤੇ ਨਾ ਪਾਏ ਮੈਂ ਦੂਆ ਕੋਲਗੇਟ ਦੂਆ ਕਰਕੇ ਹਟੀ ਹਾਂ।
ਕੀ ਹੋਇਆ?
ਹੁਣ ਜਾਈਏ ਤੈਨੂੰ ਪਤਾ ਜਾਣਾ ਆ।
ਨਹੀਂ ਜਾਨ ਤੂੰ ਨਹੀਂ ਜਾ ਸਕਦੀ।
ਨਹੀਂ ਉਹ ਪਤਾ।
ਨਹੀਂ। ਨਹੀਂ
ਵੇ ਉੱਥੇ ਗੱਲ ਹੋਈ ਕੋਈ ਵਿਚਾਰੇ
ਉੱਥੇ ਗੱਲ ਹੋਈ ਆ ਕੋਈ ਪਤਾ ਕਿੱਦਾਂ ਗੱਲ ਹੋਈ ਆ ਬੇ ਮੁੰਡਿਆ ਹਟ ਜਾ।
ਨਹੀਂ ਜਾਨ ਪਲੀਜ਼ ਤੁਸੀਂ ਨਾ ਨਹੀਂ ਪਲੀਜ਼ ਦੇ ਲਓ।
ਤੇ
ਨਹੀਂ ਉਹ ਪਤਾ ਕਿੱਦਾਂ?
ਫਿਰ ਮੈਂ ਜਾ ਸਕਦਾ ਮਨਾਉਣ ਵੈਲੈਂਟਾਈਨ ਡੇ ਚੰਡੀਗੜ੍ਹ ਕਲੱਬ।
ਲੈ ਲੈ
ਤੇਰੀ ਕਿਹੜੀ ਬੌਟੀ ਆਈ ਆ?
ਮੈਂ ਕਲੱਬ 'ਚ ਹੀ ਜਾਂਦੇ।
ਉਹ ਬੌਟੀ ਗਾਲਾਂ ਨਾ ਕੱਢੂ ਤੈਨੂੰ।
ਆਹੋ।
ਜਿੱਦੜ ਆਊ ਉਦੜ ਆਊ ਉਦੜ ਕੱਢੀ ਜਾਵੇ।
ਨਾ ਬਹੁਤ ਕੱਢੂ
ਵੇ ਜਿੱਦਾਂ ਨਹੀਂ।
ਮਾਸੀ ਨੂੰ ਲੈ ਕੇ ਚੱਲਦੇ ਆ ਕਲੱਬ ਗੋਪੀ ਕਿਸੇ ਦਿਨ ਮਾਸੜ ਮਾਸੀ ਦੋਨੋਂ।
ਪਹਿਲਾਂ ਪਹਿਲਾਂ ਨਜ਼ਾਰੇ ਲੈ ਲਓ
ਚਲੋ ਚੱਲੀਏ।
ਲੱਕ ਤੜਾਉਣਾ ਉੱਥੇ ਬੋਲੀਆਂ ਨਹੀਂ ਪੈਂਦੀਆਂ ਉੱਥੇ ਡਾਂਸ ਹੁੰਦਾ ਹਿਚਕ ਹੁੰਦੀ ਉੱਥੇ ਡਾਂਸ ਪਤਾ ਕਿੱਦਾਂ ਹੁੰਦਾ?
ਤੈਨੂੰ ਕ੍ਰੌਪ ਟੌਪ
ਆ ਜਾ ਡਾਂਸ ਕਰੀਏ। ਉੱਥੇ ਪਹਿਲਾਂ ਤਾਂ ਇੱਦਾਂ ਦੂਰੋਂ ਇੱਕ ਦੂਜੇ ਨੂੰ ਇੱਦਾਂ ਦੇਖਣਾ ਇੱਦਾਂ ਡਰਿੰਕ ਡਰੰਕ ਪੀਣੀ ਇੱਦਾਂ ਪੀ ਕੇ ਇੱਦਾਂ।
ਏਦਾਂ ਜਦੋਂ ਮੰਨ ਲਾ ਕਿਤੇ ਐ ਐ ਜੇ ਉਧਰ ਪਾਸਿੰਗ ਹੋਣ ਲੱਗ ਪਏ ਫੇਰ ਏਦਾਂ ਜਾਣਾ ਲੈਟਸ ਗੋ ਪਲੀਜ਼ ਨਹੀਂ ਫੇਰ ਏਦਾਂ ਹੌਲੀ ਹੌਲੀ ਨੇੜੇ ਜਾਣਾ।
ਫੇ ਹੌਲੀ ਹੌਲੀ ਨੇੜੇ।
ਫੇਰ ਹੌਲੀ ਏਦਾਂ ਨੇੜੇ ਜਾ ਕੇ ਸਤਿ ਸ੍ਰੀ ਅਕਾਲ ਜੀ।
ਹਮ,
ਉਹਨੇ ਕਹਿਣਾ ਸਤਿ ਸ੍ਰੀ ਅਕਾਲ। Let's go for dance ਫੇਰ ਏਦਾਂ ਹੱਥ ਫੜ ਕੇ ਐ
ਹਾਂ।
ਨਹੀਂ ਹੈਗਾ ਪਹਿਲਾਂ ਉਹਨੇ ਪੁੱਛਿਆ ਤੁਸੀਂ ਸ਼ੰਕਰ ਦੀ ਕੁੜੀ ਹੋ? ਏਦਾਂ ਇਹਨੂੰ ਪੁੱਛਣਾ।
ਮੇਲੇ 'ਚ ਕਿਸੇ ਕੁੜੀ ਨੂੰ ਨੰਬਰ ਨਹੀਂ ਦੇਣਾ ਕਲੱਬ ਜਾਣਾ। ਫੇਰ ਏਦਾਂ ਲੈਟਸ ਗੋ ਪਲੀਜ਼ ਡਾਂਸ ਇਹਦਾ ਉਹ ਮੇਲੇ ਵਾਲੀਆਂ ਗੱਲਾਂ ਕਰਦਾ। ਫੇਰ ਏਦਾਂ ਕਹਿਣਾ ਹਾਓ ਯਾਰ ਆ ਹੱਥ ਆ ਤੇਰੇ। ਲੈਟਸ ਗੋ ਡਾਂਸ ਪਲੀਜ਼ ਹਾਂ ਏਦਾਂ ਰੱਖ ਕੇ। ਇਹ ਡਾਂਸ ਇਹ ਉੱਥੇ ਡਾਂਸ ਉਹਦਾ ਕਿਤੇ ਕਰਨਾ?
ਹਾਏ ਵੇ ਮੈਂ
ਹਾਏ ਮੈਂ ਲਾਉ ਸਿੰਘ ਹਾਏ ਹਾਏ ਦਾ ਬੌਸ ਸਿੰਘ ਹਾਏ ਯੈਸ ਆਇਦਾ ਫਲੋਰ ਤੇ ਨਹੀਂ ਡਿੱਗਣਾ ਪਲੀਜ਼ ਸਿੱਖੋ।
ਓਏ ਬਾਹਰ ਲੱਗਦੀਆਂ ਮੋਢੇ ਤੇ ਦੁਖਦੇ ਤੂੰ ਤੋੜ ਲਿਆ
ਘੱਟੋ ਘੱਟ ਨਹੀਂ 4-5 ਲੱਖ ਰੁਪਈਆ ਏਦਾਂ ਚੱਕ ਕੇ ਉਹ ਬੈਗਾਂ 'ਚ ਪਾ ਕੇ ਤੁਰ ਸਕਦੀ ਆ। ਠੀਕ ਆ?
एकदम वीडियो बनाओ ते
ਆ ਲੈ ਲੈ ਪਕੜ ਲੈ gift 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 ਹੈ।
सगन दीदी सगन सगन पवा रहे मौसी से।
ਮੌਸੀ ਦਾ ਸਾਗਨ ਪਵਾ ਰਿਹਾ ਕਹਿੰਦੀ।
हमरे मोबाइल पर
शांति आपने कभी वैलेंटाइन डे मनाया अपने घर वाले के साथ?
कैसे?
कैसे?
ਉਹ ਕਿਆ ਹੋਤਾ ਪੁੱਛ ਇਸੇ।
जब साड़ी वगैरह लगा के घूमती है तो ना पिंड में।
ਨਹੀਂ ਫੇ ਫੇ ਦਾ ਡਾਂਸ ਦਾ ਨਹੀਂ ਬਾਤ ਤੇਰੀ ਬਾਂਹ ਕਿਤੇ ਨਹੀਂ ਨਾਲੋਂ ਆਇਆ ਆਉਣ ਲੱਗੀ।
ਨਾ ਮੇਰੇ ਬਾਹਾਂ ਲੈ ਦੇ ਬੇਟਾ ਮੈਂ ਫਿਰ ਬਿਮਾਰ ਹੋ ਜਾਊਂਗੀ।
ਆਇਆ ਕਰ।
ਹਟ ਜਾ ਗੋਪੀ।
ਹੈਲੋ ਸੇ ਜੋਨ ਸੇ ਯੇ ਜੋ ਸੇ ਓਏ ਓਏ।
ਆ ਗੋਪੀ ਮੇਰੀਆਂ ਬਾਹਾਂ ਦੁਖਦੀਆਂ ਪਾਪੀ।
ਫੇ ਏਦਾਂ ਵੀ ਕਰਨੇ ਫੇ ਏਦਾਂ ਹੱਥ ਰੱਖ ਏਦਾਂ ਰੱਖ।
ਆ ਮੈਂ ਨਹੀਂ ਪੁੱਤ ਮੇਰਾ ਬਾਹ ਨਹੀਂ ਪੁੱਤ ਬਾਂਹ ਦੁਖਦੀ ਆ ਲੈ।
ਉਹ ਏਦਾਂ ਲਈ ਰੱਖ ਲਾ। ਲੈ ਫੇ ਏਦਾਂ।
ऐ उनका उनका देखो क्या सब लाते रहे।
ਯੇ ਯੇ ਚੁੱਪ ਤੂੰ ਹਿੰਦੀ Song ਨਾ ਲਾ। ਉਹ ਮਾਸੀ ਆ ਕਿਹੜਾ ਖੰਗ।
हाँ हाँ।
ਓਏ ਰਹਿ ਲੈ। ਨਹੀਂ ਆ ਕਿਹੜੀ ਖੰਗ ਆ?
ਕਿਹੜੀ? ਮੈਨੂੰ ਰੇਸ਼ਾ ਆ ਜਾਂਦੀ
ਇਹਦਾ ਏਦਾਂ ਦਾ ਜਿਹੜਾ ਕਾਂ ਦੇ ਗਲ ਦੇ ਵਿੱਚ ਨਾ ਗੱਡੀ ਨਹੀਂ ਫਸੀ ਹੁੰਦੀ ਜਾਮਣ ਦੀ।
देखते दीदी हम जा रहे।
ਦਵਾ ਲੈਣੀ ਆ।
ਠੀਕ।
टाइम मिले आई बा नाई
ਚਾਰ ਮਿੰਟ
ਮੈਨੂੰ ਨੀ ਮੇਰਾ ਚਾਰਜਰ ਕਿੱਥੇ ਆ?
तो।
ਕੋਠੇ ਤੇ ਪਿਆ।
टाइम मिले आए में
ਮੇਰੀ ਗੱਲ ਸੁਣ।
ਹਾਂ।
नाया नाई मिले तो कर ले।
ਚੱਲ ਆ ਜਾ ਆਪਾਂ ਡਾਂਸ ਕਰੀਏ।
ਮੈਂ ਮੇਰੀਆਂ ਬਾਹਾਂ ਦੁਖਦੀਆਂ ਗੋਪੇ।
ਪਲੀਜ਼ ਪਲੀਜ਼ ਏ ਪਲੀਜ਼ ਫੋਰ
ਅੱਛਾ।
ਮੈਂ ਵੀ ਮਾਰੇ ਗੋਪੀ ਬਾਹਾਂ ਨਾ ਮਰੋੜੀ ਉਹਦੀਆਂ।
ਉਹ ਕਿਤੇ ਨਹੀਂ ਕੱਢਣ ਲੱਗਾ ਇਹ ਇੱਧਰ ਰੱਖੋ।
बताई बहुत दुख बूढ़ा।
ਅੱਛਾ।
ਲੈ ਸੇ ਯੂ
लेके तेरा हाथ हाथ में।
ਓ ਯਾਰ ਕਰਤੀ ਉਹੀ ਗੱਲ ਮੇਰੇ ਬੁੜੇ ਨੇ ਮੇਰੀ ਬੁੜੀ ਨੇ ਡਾਂਸ ਕੀਤਾ ਸੀ ਇਦਾਂ ਦੇ ਗਾਣੇ ਤੇ। ਆ ਲੈ ਤੇ ਇੱਧਰ ਇੱਧਰ ਥੜੀ ਕਰ।
ਓਏ!
ਆ ਮਰ ਜਾ ਪਾਪੀਆ।
ਹੁਣ ਤੇਰੀ ਖੰਘ ਦੀ ਰੇਸ਼ਾ ਨਿਕਲੀ ਰੇਸ਼ਾ ਰੇਸ਼ਾ ਚੱਲ। ਆਈਓ ਦਿੱਕਤ ਭੈਣ ਚੋ ਹਿੰਦੀ ਗਾਣੇ ਮਿੰਟ ਕੁ ਬਾਅਦ ਇਹ ਜਸ ਕਾ ਬੱਲੇ ਆ ਮਾਸੀ ਜਿਹਦਾ ਕਾਂ ਨੇ ਜਾਮਣ ਦੀ ਗੱਟਕ ਨਹੀਂ ਨਿਕਾਲੀ ਹੁੰਦੀ।
ਮੈਂ ਸੈਰ ਤੋਂ ਕਰਾਂ।
ਉਹਦਾ ਦੇਖ ਹਾਂ
ਉਹ ਕਰਦਾ ਦਾ ਕਾਉ
ਆ ਬੋਲ ਫਿਰ ਬੋਲ ਤੇ ਮੈਂ ਪਤਾ ਮੇਰਾ ਉਹ ਆਇਆ ਹੋਇਆ ਹੈ ਹਾਂ
ਹਾਂ। ਮੇਰੇ ਗਾਲ ਸੁਣ ਲਾ। ਇੱਧਰ ਆ ਇੱਥੇ ਹੱਥ ਰੱਖ ਮੋਢੇ ਤੇ।
ਮਨੀ ਉਹਦੀਆਂ ਗੋਪੀ ਬਾਹਾਂ ਦੁਖਦੀਆਂ ਆ।
ਬਾਂਹ ਦੋ
ਤੁਹਾਡੇ 2500 ਹਜ਼ਾਰ ਪੀੜ੍ਹੀਆਂ ਨੇ ਕਦੀ ਏਦਾਂ ਨਹੀਂ ਕੀਤਾ ਹੋਣਾ।
ਅਸੀਂ ਕਰਨਾ ਵੀ ਨਹੀਂ।
ਜਿੱਦਣ ਆ ਨਾ ਤੁਹਾਨੂੰ ਮੈਂ ਚੰਡੀਗੜ੍ਹ ਕਲੱਬ ਦੇ ਵਿੱਚ ਲੈ ਗਿਆ, ਤੁਸੀਂ ਤਾਂ ਮੱਥਾ ਟੇਕਣ ਹੋਈ ਉੱਥੇ ਤੇਰਾ ਪਤਾ ਨਹੀਂ ਕਿਹੜੀ ਦੁਨੀਆ ਸੀ ਆ ਗਿਆ।
ਮਾਮਾ ਮਾ- ਮਾਸੀ ਦਾ ਹਨੇਰੇ ਚ ਹੋਏ ਸਫੋਕੇਸ਼ਨ ਹੋ ਜਾਂਦੀ ਆ।
ਆਹੋ।
ਆਹੋ ਇੱਕ ਵਾਰ ਭਰਾਵਾ ਮਾਸੀ ਤੇਰੀ ਸੁਣ ਲਾ ਉਹਦੀ ਵੀ ਸਟੋਰੀ ਭੈਣ ਦੱਸੀ ਸਿਨੇਮਾ ਦੇਖਣ ਚੱਲ ਗਈ ਸੀ।
ਨਹੀਂ ਤੈਨੂੰ
ਆ ਗਰਾਈ।
ਸੱਸੀ ਦੱਸੀ ਦੱਸੀ।
ਤੇ ਘਰਦਿਆਂ ਤੋਂ ਚੋਰੀ ਗਈ ਸੀ, ਮਾਸੜ ਨਾਲ ਫੇਰ ਏਦਾਂ ਹੀ ਹੋਣੀ ਸੀ।
ਸੋਹਣੀ ਸੋਹਣੀ ਸਟੋਰੀ ਸੁਣੀ। ਬੇ ਇੱਕ ਵਾਰ ਚੱਲ ਗਈ ਸਿਨੇਮਾ ਦੇਖਣ ਇਹ।
ਦੀਪਾ ਇੰਨਾ ਕੁ ਸੀ।
ਹਾਂ ਅੱਛਾ।
ਦੀਪਾ ਛੋਟਾ ਜਿਹਾ। ਇਹ ਉੱਥੋਂ ਲੈ ਲਈ।
ਹਾਂ ਹਾਂ ਹਾਂ
2 ਰੁਪਏ ਦੀ ਟਿਕਟ। ਦੋ ਦੀ ਲੈ ਲਈ। ਜਾਂ ਲੈ ਲਈ ਅੰਦਰ ਵੜ ਗਿਆ। ਨਹੀਂ ਉਹ ਨਹੀਂ ਤਾਂ ਬੱਤੀਆਂ ਵਜਾ ਲਈਆਂ।
ਹਾਂ।
ਨੇਰਾ ਹੀ ਨੇਰਾ। ਮੈਂ ਕਿਹਾ ਬੇ ਮੈਨੂੰ ਕੱਢ ਦਵੋ ਬਾਹਰ। ਕਹਿੰਦਾ ਬੀਬੀ ਨਿਕਲ ਬਾਹਰ। ਨਿਕਲ ਬਾਹਰ ਕਹਿੰਦਾ।
ਮੈਂ ਤਾਂ ਰੌਲਾ ਚੱਕ ਲਿਆ। ਮੈਂ ਮੇਰਾ ਸਾਹ ਬੰਦ ਹੁੰਦਾ ਵੇ ਮੈਨੂੰ ਬਾਹਰ ਕੱਢਦਾ।
ਦੇਖ ਇਧਰ
ਉਹ ਕਹਿੰਦਾ ਚੱਲ ਬੀਬੀ ਚੱਲ ਚੱਲ ਬਾਹਰ।
ਚੱਲ ਬਾਹਰ।
ਪਲੀਜ਼ ਕਲੋਜ਼ ਯੋਰ ਮਾਊਥ
ਔਰ ਜਾ ਗੋਪੇ।
ਹਟ ਜਾ ਮੈਂ ਕਿਤੇ ਤੇਰੀ ਬਾਂਹ ਕੱਢੇ
ਓਏ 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 ਬਾਹਰ
ਦੇਖ ਲੈ।
ਲਗਾ, ਇੱਥੇ ਇੱਥੇ ਰੱਖ ਪਹਿਲਾਂ ਇੱਦਾਂ ਮੇਰੇ ਮੋਢੇ ਤੇ ਹੱਥ ਰੱਖ।
ਇਹ ਨਹੀਂ ਦੇਖੀ ਮੇਰੀ ਬਾਹਾਂ ਤੋੜ ਦੇਣੀਆਂ ਆ।
ਇਹ ਏਦਾਂ ਮਾੜਾ ਜਿਹਾ ਕਲੋਜ਼ ਆਓ। ਉਹ ਇਹ ਪ੍ਰੀ ਵੈਡਿੰਗ ਹੁੰਦੀ ਆ। ਹੈ ਕਹਿੰਦੀ? ਇਹਦਾ ਨਹੀਂ ਪਤਾ ਹੱਸਦੀ ਕਿੱਦਾਂ।
ਹਟ ਜਾ।
ਬਾਹਰ ਆ ਗਏ ਉਹਦੀ ਬਾਹਰ ਆ ਗਈ ਉਹਦੀ।
ਮੇਰੇ ਬਾਹ ਬਾਹਰ ਰੋਕਦੀ ਕਿ ਤੇਰੀ ਆਵਾਜ਼?
ਹਟ ਜਾ ਗੋਪੇ। ਨਹੀਂ ਬਾ ਨਹੀਂ ਬਾਂਹ।
ਤੇਰਾ ਕੀ ਕੀ ਨਹੀਂ ਦੁਖਦਾ ਪਹਿਲਾਂ ਮੈਨੂੰ ਇਹ ਦੱਸ ਲਾ, ਉੱਥੇ ਕੋਈ ਕੱਟਾ ਮਾਰ ਕੇ ਸੱਟ ਕੇ ਗਿਆ ਜੇ ਕੋਈ ਤੇਰਾ ਪਾਰਟ ਪੈਣ ਵਾਲਾ ਤਾਂ ਪਵਾ ਦਿੰਦੇ ਆ।
ਹੋਏ
ਹੈ?
ਆਰਾਮ
ਦੱਸ ਦੇ।
ਹਾਂ।
ਮੈਂ ਛੱਡਿਆ ਬੋ ਨੂੰ
ਓ ਯਾਰ ਛੱਡਿਆ ਲੈ ਕਿ ਤੇਰੀ ਅਦਾਸ ਹੋ ਗਿਆ ਸਵੇਰੇ ਹੀ 7 ਵਜੇ ਵਜੇ।
ਉਹ ਗੋਪੀ ਉਹ ਉੱਥੇ ਹੀ ਆ ਇਹਦਾ ਹੀ ਆ ਕੰਮ।
ਮੈਨੂੰ ਏਦਾਂ ਨਹੀਂ ਕਰਨਾ ਆਉਂਦਾ ਗੋਪੇ ਓਏ ਹਟ ਜਾ।
ਆਉਂਦਾ ਤੈਨੂੰ ਸਾਰਾ ਕੁਝ ਐ ਵੀ ਨਹੀਂ ਮਾਸੜ ਸਾਡਾ ਮੁੱਛਾਂ ਵਾਲਾ ਪੱਟ ਲਿਆ ਤੂੰ।
ਨਹੀਂ।
ਮਾਜ਼ੇ ਆਇਆ ਤੈਨੂੰ ਘਰੇਲੀ ਚੱਕਾਂ।
ਮਾ ਓਏ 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 ਨਹੀਂ ਨਹੀਂ
ਆ,
ਹੋ ਹੋ।
ਨਹੀਂ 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 ਡੈਥ ਹੋ ਗਈ।
ਮੈਂ ਮੈਂ ਨਹੀਂ ਚੜਨਾ ਮੈਂ ਨਹੀਂ ਚੜ੍ਹਨਾ ਮੇਰੀਆਂ ਬਾਹਾਂ ਦੁਖਦੀਆਂ ਮੁੰਡਿਆ।
ਲੈ ਫਿਰ ਤੈਨੂੰ ਉੱਧਰ ਚੱਕ ਕੇ ਦੇਖਦਾ।
ਮਾਸੜ
ਨਹੀਂ ਮੈਨੂੰ
ਐਂਡ
ਸੁਨੱਖਾ ਆ।
ਨਹੀਂ।
ਤੇ ਸਟੈਪ ਏਦਾਂ ਚੱਕਣ ਵਾਲਾ ਵੀ ਹੁੰਦਾ, ਏਦਾਂ ਚੱਕ ਕੇ ਏਦਾਂ ਐ।
ਨਹੀਂ ਨਹੀਂ ਭਰਾਵਾ ਉਹ ਚੱਕਣਾ।
ਨਾ ਮੈਂ ਨਹੀਂ ਮੈਂ ਨਹੀਂ ਜਾਣਾ।